ਧਰਤੀ ਦੇ ਉੱਤੇ ਇੱਕ ਵਪਾਰੀ ਹੈ, ਨਾਮ ਹੈ ਗੰਗਾ ਰਾਮ। ਬੜਾ ਤਕੜਾ ਵਪਾਰੀ ਹੈ, ਪਰ ਜਦੋਂ ਸਮਾਂ ਖੇਡ ਖੇਡਦਾ ਏ ਤੇ ਵੱਡੇ ਵੱਡੇ ਵਪਾਰੀ ਭਿਖਾਰੀ ਬਣ ਜਾਂਦੇ ਨੇ, ਉਹ ਵੀ ਬਣ ਗਿਆ। ਸਭ ਕੁਝ ਵਿਕ ਗਿਆ, ਇੱਕ ਮਕਾਨ ਰਹਿ ਗਿਆ। ਹੁਣ ਪਛਤਾਉਂਦਾ ਹੈ, ਬੜਾ ਦੁਖੀ ਹੈ, ਸਮਝ ਨਹੀਂ ਲੱਗਦੀ ਕਿ ਮੇਰੇ ਨਾਲ ਬਣ ਕੀ ਗਿਆ, ਮੈਂ ਕਿਵੇਂ ਕਰਾਂ ਤਾਂ ਜੋ ਮੇਰਾ ਇਹ ਗਵਾਚਿਆ ਹੋਇਆ ਸਰਮਾਇਆ ਧਨ ਵਾਪਸ ਮੁੜ ਆਵੇ। ਕਿਸੇ ਸਿੱਖ ਦੀ ਨਿਗਾਹ ਇਹਦੇ ਉੱਤੇ ਪਈ, ਇਹਨੂੰ ਚਿੰਤਾ ਦੇ ਵਿੱਚ ਡੁੱਬਿਆ ਵੇਖ ਕੇ ਉਹਨੇ ਆਖਿਆ ਕਿ ਚਿੰਤਾ ਨਾ ਕਰੋ, ਗੁਰੂ ਬੜੇ ਬਖਸ਼ੰਦ ਨੇ, ਤੁਸੀਂ ਇੰਜ ਕਰੋ ਗੋਇੰਦਵਾਲ ਸਾਹਿਬ ਚਲੇ ਜਾਓ, ਗੁਰੂ ਆਪ ਜੀ ਦੀ ਕਿਸੇ ਨਾ ਕਿਸੇ ਢੰਗ ਦੇ ਨਾਲ ਮਦਦ ਜ਼ਰੂਰ ਕਰਨਗੇ। ਇਹ ਗੋਇੰਦਵਾਲ ਸਾਹਿਬ ਆਏ ਨੇ। ਗੋਇੰਦਵਾਲ ਸਾਹਿਬ ਆ ਕੇ ਇਹਨਾਂ ਨੇ ਸੇਵਾ ਆਰੰਭੀ ਹੈ, ਗੁਰੂ ਚਰਨਾਂ ਦੇ ਵਿੱਚ ਦਰਸ਼ਨ ਕੀਤੇ ਨੇ ਤੇ ਸਹਿ ਸੱਚੇ ਸਤਿਗੁਰੂ ਜੀ ਨੇ ਸਹਿਜ ਸੁਭਾਏ ਇਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਕਾਫੀ ਸਮਾਂ ਹੋ ਗਿਆ ਸੇਵਾ ਕਰਦਿਆਂ ਨੂੰ, ਇਸ ਥਾਂ ਦੇ ਉੱਤੇ ਸੇਵਾ ਕਰਨ ਦਾ ਮਨੋਰਥ, ਦਰਸ਼ਨ ਕਰਨ ਦਾ ਮਨੋਰਥ, ਤੇ ਹੱਥ ਜੋੜ ਬੇਨਤੀ ਕੀਤੀ, ਮਹਾਰਾਜ ਵਪਾਰੀ ਹਾਂ, ਵਪਾਰ ਦੇ ਵਿੱਚ ਬਹੁਤ ਵੱਡਾ ਘਾਟਾ ਪਿਆ ਕਿ ਪੱਲੇ ਕੁਝ ਰਹਿ ਨਹੀਂ ਗਿਆ, ਆਪ ਜੀ ਦਾ ਆਸ਼ੀਰਵਾਦ ਲੈਣ ਆਇਆ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਇਆ ਦੇ ਘਰ ਅੰਦਰ ਆਏ। ਸਾਹਿਬ ਸੱਚੇ ਸਤਿਗੁਰੂ ਜੀ ਨੇ ਸੰਗਤ ਦੀ ਮਾਇਆ ਦਿੱਤੀ ਤੇ ਆਖਿਆ ਕਿ ਜਾਓ ਤੁਸੀਂ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈ ਕੇ ਆਪਣੇ ਕੰਮ ਮੁੱਢ ਤੋਂ ਆਰੰਭ ਕਰੋ। ਕਹਿਣ ਲੱਗਾ ਮਹਾਰਾਜ ਮੈਂ ਗਰੀਬ ਬੰਦਾ, ਮੈਂ ਇਹ ਮਾਇਆ ਚੁਕਾ ਨਹੀਂ ਸਕਦਾ। ਸਾਹਿਬ ਨੇ ਆਖਿਆ ਕਿੰਨੇ ਆਖਿਆ ਕਿ ਅਸੀਂ ਵਾਪਸ ਮੰਗਾਂਗੇ, ਪਰ ਹਾਂ ਚੇਤਾ ਰੱਖੀ ਜਦੋਂ ਘਰ ਅੰਦਰ ਮਾਇਆ ਦੀ ਕਮੀ ਨਾ ਨਾ ਰਹੀ ਤੇ ਉਦੋਂ ਕਿਸੇ ਲੋੜਵੰਦ ਦੀ ਸੇਵਾ ਜ਼ਰੂਰ ਕਰ ਦਿਆ ਕਰੀ। ਇਹਨੇ ਆਖਿਆ ਮਹਾਰਾਜ ਜ਼ਰੂਰ ਜ਼ਰੂਰ। ਇਹਨੇ ਬਚਨ ਕਹਿ ਕੇ ਮਾਇਆ ਲਈ ਹੈ ਤੇ ਚਲਾ ਗਿਆ ਹੈ। ਗੁਰੂ ਦੀ ਮਾਇਆ ਹੈ ਦਾਸੀ, ਤੇ ਉਹ ਦਾਸੀ ਜਿੱਥੇ ਗੁਰੂ ਹੁਕਮ ਕਰਦਾ ਆਪਣੀ ਕਲਾ ਵਰਤਾਉਂਦੀ ਹੈ। ਕੁਝ ਹੀ ਮਹੀਨਿਆਂ ਦੀ ਖੇਡ ਵਰਤੀ ਤੇ ਜਿਹੜਾ ਬਿਜ਼ਨਸ, ਜਿਹੜਾ ਵਪਾਰ ਕਦੀ ਬਹੁਤ ਵਧੀਆ ਹੁੰਦਾ ਸੀ ਤੇ ਖਤਮ ਹੋ ਚੁੱਕਾ ਸੀ, ਅੱਜ ਫਿਰ ਉਸੇ ਲੀਹਾਂ ਦੇ ਉੱਤੇ ਆ ਗਿਆ। ਬੜਾ ਪ੍ਰਸੰਨ ਹੈ, ਬੜਾ ਖੁਸ਼ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਇੱਕ ਸਿੱਖ ਆਇਆ, ਉਹਨੇ ਬਿਨੈ ਕੀਤੀ, ਮਹਾਰਾਜ ਮੇਰੀ ਧੀ ਦੀ ਸ਼ਾਦੀ ਹੈ, ਜੇ ਆਪ ਥੋੜੀ ਜਿਹੀ ਕਿਰਪਾ ਕਰ ਦਿਓ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਕਿ ਤੁਸੀਂ ਦਿੱਲੀ ਦੇ ਵਿੱਚ ਜਾਵੋ, ਗੰਗਾ ਰਾਮ ਨਾਮ ਬ੍ਰਾਹਮਣ ਜਿਹੜਾ ਬ੍ਰਾਹਮਣ ਹੈ ਨਾ ਗੰਗਾ ਰਾਮ ਦਾ, ਉਹਦੇ ਕੋਲ ਜਾ ਕੇ ਬੇਨਤੀ ਕਰ ਦਿਓ ਕਿ ਗੁਰੂ ਨਾਨਕ ਸਾਹਿਬ ਜੀ ਦੇ ਖਾਤਿਆਂ ਦੇ ਵਿੱਚੋਂ ਕੁਝ ਮਾਇਆ ਦੇ ਦਿਓ। ਸਾਹਿਬ ਜੀ ਨੇ ਆਪਣਾ ਨਾਮ ਲਿਖ ਕੇ, ਬਾਬਾ ਨਾਨਕ ਜੀ ਦਾ ਨਾਮ ਲਿਖ ਕੇ ਤੇ ਉਸ ਨੂੰ ਲਿਖ ਦਿੱਤਾ ਕਿ ਇਹਦੀ ਸੇਵਾ ਕੀਤੀ ਜਾਵੇ। ਜਦੋਂ ਇਹ ਦਿੱਲੀ ਗਿਆ, ਘਰ ਲੱਭਿਆ, ਅੱਗੇ ਦਾਸਾਂ ਨੂੰ ਬੇਨਤੀ ਕੀਤੀ, ਦਾਸਾਂ ਨੇ ਉਹ ਲਿਖਤ ਲੈ ਕੇ ਤੇ ਉਹਦੇ ਕੋਲ ਪਹੁੰਚ ਗਏ। ਉਹਨੂੰ ਜਾ ਕੇ ਦਿਖਾਇਆ ਤੇ ਆਖਿਆ, ਸੇਠ ਜੀ, ਕੋਈ ਗੋਇੰਦਵਾਲ ਦੀ ਧਰਤੀ ਤੋਂ ਬੰਦਾ ਆਇਆ ਹੈ ਤੇ ਆਖਣ ਲੱਗਾ ਕਿ ਕਿ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਖਾਤਾ ਹੈ ਨਾ, ਉਸ ਖਾਤੇ ਦੇ ਵਿੱਚੋਂ ਕੁਝ ਮਾਇਆ ਸਾਨੂੰ ਦੇ ਦਿਓ। ਉਹਦੇ ਮਨ ਅੰਦਰ ਆਈ ਕਿ ਜੇ ਇੱਕ ਵਾਰ ਇਹਦੀ ਮਦਦ ਕਰ ਦਿੱਤੀ ਤੇ ਗੁਰੂ ਸਾਹਿਬ ਨੇ ਪਤਾ ਨਹੀਂ ਹੋਰ ਕਿੰਨੇ ਕੁ ਭੇਜ ਦੇਣੇ ਨੇ, ਇਹਦੇ ਨਾਲੋਂ ਚੰਗਾ ਹੈ ਕਿ ਜਵਾਬ ਹੀ ਦੇ ਦਈਏ। ਉਹਨੇ ਆਖਿਆ ਕਿ ਉਹਨਾਂ ਨੂੰ ਜਾ ਕੇ ਕਹਿ ਦਿਓ, ਇਸ ਘਰ ਅੰਦਰ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦਾ ਕੋਈ ਖਾਤਾ ਹੀ ਨਹੀਂ ਹੈ। ਉਹਨੇ ਵਾਪਸ ਭੇਜ ਦਿੱਤਾ। ਉਹ ਬੰਦਾ ਬੜਾ ਮਾਯੂਸ। ਹੁਣ ਤੁਸੀਂ ਦੇਖੋ, ਇੱਕ ਤੇ ਬੰਦੇ ਦੇ ਘਰ ਅੰਦਰ ਵਿਆਹ ਧਰਿਆ ਹੋਵੇ, ਦੂਜਾ ਮਨੁੱਖ ਇੰਤਜ਼ਾਮ ਕਰਦਾ ਹੋਵੇ ਮਾਇਆ ਦਾ, ਇੱਧਰ ਉੱਧਰ ਡੋਲਦਾ ਹੋਵੇ, ਬੜਾ ਮੁਸ਼ਕਲ ਹੋ ਜਾਂਦਾ ਹੈ। ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆਏ ਨੇ ਤੇ ਆਣ ਕੇ ਆਖਿਆ ਕਿ ਦਾਤਾ, ਇਤਨੀ ਦੂਰ ਗਿਆ, ਪੱਲੇ ਕੁਝ ਨਹੀਂ ਪਿਆ। ਸਾਹਿਬ ਨੇ ਆਖਿਆ, ਕਿਉਂ ਪਿਆਰਿਆ, ਕੀ ਗੱਲ ਹੋਈ ਹੈ? ਕਹਿਣ ਲੱਗੇ, ਮਹਾਰਾਜ, ਉਹਨਾਂ ਨੇ ਜਵਾਬ ਦੇ ਦਿੱਤਾ, ਉਹਨਾਂ ਨੇ ਜਵਾਬ ਦੇ ਦਿੱਤਾ ਕਿ ਸਾਡੇ ਘਰ ਅੰਦਰ ਗੁਰੂ ਨਾਨਕ ਦੇ ਨਾਮ ਦਾ ਕੋਈ ਖਾਤਾ ਨਹੀਂ। ਗੁਰੂ ਅਮਰਦਾਸ ਜੀ ਨੇ ਆਖਿਆ, ਤੁਸੀਂ ਘਬਰਾਉਣਾ ਨਹੀਂ, ਇਹ ਤੁਹਾਡੀ ਧੀ ਨਹੀਂ, ਇਹ ਸਾਡੀ ਧੀ ਹੈ, ਅਸੀਂ ਖੁਦ ਆਪ ਇਸ ਸ਼ਾਦੀ ਦੇ ਵਿੱਚ ਸ਼ਾਮਲ ਹੋਵਾਂਗੇ, ਤੁਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ। ਰਹੀ ਗੱਲ ਜੇ ਖਾਤਿਆਂ ਦੀ, ਤੇ ਹਜ਼ੂਰ ਨੇ ਆਖਿਆ ਜੇ ਉਹਦਾ ਖਾਤਾ, ਸਾਡਾ ਖਾਤਾ ਉਹਦੇ ਘਰ ਨਹੀਂ, ਤੇ ਉਹਦਾ ਵੀ ਖਾਤਾ ਫਿਰ ਸਾਡੇ ਘਰ ਨਹੀਂ। ਮਹਾਰਾਜ ਜੀ ਨੇ ਪਾੜ ਕੇ ਪਰਚੀ ਉਹ ਮਾਰੀ। ਕੁਝ ਹੀ ਸਮਾਂ ਗੁਜ਼ਰਿਆ, ਉਹਦਾ ਜਿਹੜਾ ਵਪਾਰ ਸੀ ਇਦਾਂ ਥੱਲੇ ਡਿੱਗ ਗਿਆ ਜਿਵੇਂ ਕਿਸੇ ਰੇਤ ਦਾ ਮਹਿਲ ਜਿਹੜਾ ਕਿ ਸਮੁੰਦਰ ਦੇ ਕਿਨਾਰੇ ਬਣਾਇਆ ਹੋਵੇ ਤੇ ਇੱਕੋ ਹੀ ਛੱਲ ਆਉਂਦੀ ਹੈ, ਸਾਰੀ ਰੇਤ ਦਾ ਮਹਿਲ ਉਹ ਆਪਣੇ ਨਾਲ ਹੀ ਖਿੱਚ ਕੇ ਲੈ ਜਾਂਦੀ ਹੈ। ਕੰਗਾਲ ਹੋ ਗਿਆ।
ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਤੇ ਹੁੰਦਾ ਹੈ, ਪਤਾ ਤੇ ਹੁੰਦਾ ਹੈ ਕਿ ਇੱਥੇ ਗਲਤੀ ਹੋਈ ਹੈ, ਪਰ ਬੰਦਾ ਭਾਸਰਦਾ ਨਹੀਂ, ਬੰਦਾ ਬੋਲਦਾ ਨਹੀਂ। ਉਹਨੂੰ ਪਤਾ ਸੀ ਇਹ ਕਲਾ ਗੁਰੂ ਅਮਰਦਾਸ ਜੀ ਦੇ ਘਰ ਦੀ ਹੈ, ਇਹ ਬਾਬਾ ਨਾਨਕ ਜੀ ਦੇ ਘਰ ਦੀ ਕਲਾ ਵਰਤ ਗਈ ਹੈ। ਫਟਾਫਟ ਆਇਆ ਗੋਇੰਦਵਾਲ ਸਾਹਿਬ ਦੇ ਅੰਦਰ। ਹੁਣ ਆਪਣੀ ਗਲਤੀ ਦੀ ਭੁੱਲ ਬਖਸ਼ਾਉਣ ਦੇ ਲਈ ਸਾਹਿਬ ਜੀ ਦੇ ਘਰ ਦੇ ਲੰਗਰਾਂ ਦੀ ਸੇਵਾ ਕਰਦਾ ਹੈ। ਕਦੀ ਜੂਠੇ ਭਾਂਡੇ ਮਾਂਜਦਾ ਹੈ, ਕਦੀ ਲੱਕੜਾਂ ਲੈ ਕੇ ਆਉਂਦਾ ਹੈ, ਕਦੀ ਪਾਣੀ ਦਾ ਇੰਤਜ਼ਾਮ ਕਰਦਾ ਹੈ। ਦਿਨ ਰਾਤ ਸੇਵਾ ਦੇ ਵਿੱਚ ਜੁੜਿਆ ਹੋਇਆ। ਤੇ ਸੇਵਾ ਕਰਦਿਆਂ ਕਰਦਿਆਂ ਅਹਿਸਾਸ ਹੋਇਆ ਕਿ ਇਹ ਸੱਚੇ ਦਾ ਘਰ ਹੈ, ਤੇ ਜੇ ਸੱਚੇ ਦੇ ਨਾਲ ਸੱਚੇ ਨਾ ਰਹੋ ਤੇ ਪੱਲੇ ਕੱਖ ਨਹੀਂ ਰਹਿੰਦਾ। ਉਹਨੇ ਮਹਿਸੂਸ ਕੀਤਾ ਸਾਹਿਬ ਸੱਚੇ ਸਤਿਗੁਰੂ ਦੀਆਂ ਬਰਕਤਾਂ ਨੂੰ। ਉਹਨੇ ਇਹ ਵੀ ਦੇਖਿਆ ਕਿ ਮਨ ਬੜਾ ਬੇਈਮਾਨ ਹੈ, ਮਾਇਆ ਦੇ ਪਿੱਛੇ ਛੇਤੀ ਬੇਈਮਾਨ ਹੋ ਜਾਂਦਾ। ਕਿ ਫੈਸਲਾ ਕੀਤਾ ਕਿ ਨਹੀਂ, ਗੁਰੂ ਘਰ ਰਹਿ ਕੇ ਹੀ ਸੇਵਾ ਕਰਨੀ ਹੈ। ਹੈਰਾਨਗੀ ਦੀ ਗੱਲ, ਉਹ ਗੁਰੂ ਦੇ ਦਰਸ਼ਨਾਂ ਦੇ ਲਈ ਗਿਆ ਹੀ ਨਹੀਂ। ਗੁਰੂ ਅਮਰਦਾਸ ਜੀ ਤੇ ਉੱਥੇ ਅੰਤਰਜਾਮੀ ਨੇ, ਉਹ ਘਟ ਘਟ ਦੀਆਂ ਅੰਤਰਸ ਦੀਆਂ ਜਾਣ ਲੈਂਦੇ ਨੇ। ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਲੰਗਰ ਹਾਲ ਦੇ ਵਿੱਚ ਪਹੁੰਚੇ ਨਾ ਲੰਗਰ ਛਕਣ ਦੇ ਲਈ, ਤੇ ਇਹਨੇ ਮੁਖ ਫੇਰ ਲਿਆ। ਮੇਰੇ ਸਾਹਿਬ ਜੀ ਅੱਗੇ ਹੋ ਗਏ, ਇਹਨੇ ਫਿਰ ਮੁਖ ਫੇਰ ਲਿਆ। ਹਜ਼ੂਰ ਨੇ ਗਲ ਨਾਲ ਲਾਇਆ। ਇਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗਾ ਕਿ ਮਹਾਰਾਜ, ਮੈਂ ਬਹੁਤ ਪਾਪੀ ਬੰਦਾ ਹਾਂ, ਮੈਂ ਤੇਰੇ ਘਰ ਨੂੰ ਬੜਾ ਛੋਟਾ ਜਿਹਾ ਕਰਕੇ ਜਾਣਿਆ ਸੀ, ਮੈਨੂੰ ਬਖਸ਼ ਦੇ। ਮੈਨੂੰ ਨਹੀਂ ਸੀ ਪਤਾ ਕਿ ਇਸ ਘਰ ਅੰਦਰ ਸੱਚਮੁੱਚ ਪਰਮਾਤਮਾ ਦੀਆਂ ਬਰਕਤਾਂ ਨੇ। ਮੈਨੂੰ ਪਤਾ ਨਹੀਂ ਸੀ ਕਿ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਮਹਾਰਾਜ, ਤੁਸਾਂ ਸਭ ਕੁਝ ਦਿੱਤਾ, ਅਸੀਂ ਮੁੱਕਰਦਿਆਂ ਹੋਇਆਂ ਪਲ ਨਹੀਂ ਲਾਇਆ, ਅਸੀਂ ਮੁੱਕਰ ਗਏ ਝੱਟ ਹੀ। ਮਹਾਰਾਜ ਸਾਨੂੰ ਬਖਸ਼ ਲਈਂ, ਸਾਨੂੰ ਬਖਸ਼ ਲਈਂ। ਮਹਾਰਾਜ ਜੀ ਨੇ ਆਖਿਆ ਕਿ ਸਾਰੇ ਗੁਨਾਹ ਮਾਫ। ਹਜ਼ੂਰ ਨੇ ਮਾਇਆ ਦਿੱਤੀ ਕਿ ਵਪਾਰ ਸ਼ੁਰੂ ਕਰੋ। ਇਹਨੇ ਆਖਿਆ, ਨਹੀਂ ਮਹਾਰਾਜ, ਇਹਦੇ ਨਾਲ ਤੇ ਅੱਗੇ ਮਾਇਆ ਦੇ ਨਾਲ ਤੇ ਅੱਗੇ ਬੇਈਮਾਨ ਹੋਇਆ ਸੀ, ਮਾਇਆ ਲੈ ਗਿਆ, ਮਨ ਬੇਈਮਾਨ ਹੋ ਗਿਆ। ਮਹਾਰਾਜ ਕਹਿੰਦੇ ਨੇ ਕਿ ਇਸ ਮਾਇਆ ਦੇ ਨਾਲ ਤੈਨੂੰ ਅਸੀਂ ਨਾਮ ਵੀ ਦੇਵਾਂਗੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਮਹਾਰਾਜ ਕਹਿੰਦੇ ਨੇ ਕੱਲੀ ਹੁਣ ਮਾਇਆ ਨਹੀਂ ਮਿਲੇਗੀ, ਹੁਣ ਮਾਇਆ ਦੇ ਨਾਲ ਨਾਮ ਵੀ ਸੀ। ਇਸ ਨਾਮ ਦੀ ਬਰਕਤ ਦੇ ਨਾਲ ਆਪਣੇ ਜੀਵਨ ਨੂੰ ਸਫਲ ਕਰ ਸਕੋ। ਮਾਇਆ ਤੁਹਾਡਾ ਲੋਕ ਸਵਾਰੇਗੀ ਤੇ ਵਾਹਿਗੁਰੂ ਜੀ ਦਾ ਨਾਮ ਤੁਹਾਡਾ ਪਰਲੋਕ ਸਵਾਰੇਗਾ, ਤੁਹਾਡਾ ਅੰਦਰ ਸਵਾਰੇਗਾ। ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ, ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਮੇਰੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ, ਮੇਰੇ ਮਾਲਕ ਨੇ ਉਹਨਾਂ ਦਾ ਸਾਥ ਨਹੀਂ ਛੱਡਿਆ। ਹਾਂ, ਉਹ ਵੱਖਰੀ ਗੱਲ ਕੋਈ ਬੇਈਮਾਨ ਹੋ ਜਾਵੇ, ਮਨ ਬਦਲ ਲਵੇ, ਵਿਚਾਰ ਬਦਲ ਲਵੇ, ਬਚਨ ਬਦਲ ਲਵੇ, ਪਰ ਬਖਸ਼ਿਆ ਨਹੀਂ ਜਾਂਦਾ। ਜੇ ਆਖੇ ਕਿ ਮੈਂ ਗੁਰੂ ਨੂੰ ਧੋਖਾ ਦੇ ਦਿੱਤਾ, ਨਹੀਂ, ਉਹ ਗੁਰੂ ਨੂੰ ਨਹੀਂ ਧੋਖਾ ਦੇ ਰਿਹਾ, ਉਹ ਆਪਣੀਆਂ ਜੜ੍ਹਾਂ ਆਪ ਪੁੱਟਦਾ ਪਿਆ ਹੈ। ਸਾਹਿਬ ਸੱਚੇ ਸਤਿਗੁਰੂ ਜੀ ਦੇ ਘਰ ਨੂੰ ਕੋਈ ਧੋਖਾ ਨਹੀਂ ਦੇ ਸਕਦਾ, ਕਿਉਂਕਿ ਸਤਿਗੁਰ ਜਾਗਤਾ ਹੈ ਦਿਓ ਭੂਲੀ ਮਾਲਣੀ ਹੈ। ਉਹ ਉਹ ਗੁਰੂ ਤੇ ਜਾਗਦਾ ਹੈ, ਤੇ ਜਾਗਦਿਆਂ ਨੂੰ ਤੁਸੀਂ ਕਿਵੇਂ ਧੋਖਾ ਦਿਓਗੇ? ਸੁੱਤਿਆਂ ਪਿਆਂ ਨੂੰ ਤੇ ਧੋਖਾ ਦਿੱਤਾ ਜਾ ਸਕਦਾ ਹੈ, ਜਿਹਨੂੰ ਦਿਖਾਈ ਨਹੀਂ ਦਿੰਦਾ ਉਹਨੂੰ ਤੇ ਧੋਖਾ ਦਿੱਤਾ ਜਾ ਸਕਦਾ ਹੈ, ਪਰ ਜੋ ਸਦਾ ਹੀ ਵੇਖਦਾ ਹੈ, ਜੋ ਸਦਾ ਹੀ ਸਾਡੇ ਅੰਗ ਸੰਗੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਤੁਸੀਂ ਉਸ ਵਾਹਿਗੁਰੂ ਜੀ ਨੂੰ ਧੋਖਾ ਕਿਵੇਂ ਦਿਓਗੇ? ਤੁਸੀਂ ਗੁਰੂ ਨੂੰ ਧੋਖਾ ਕਿਵੇਂ ਦਿਓਗੇ? ਇਸੇ ਕਰਕੇ ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਧਰੋਹ ਕਪਟ ਕੀਤਾ, ਉਹ ਬਖਸ਼ੇ ਨਹੀਂ ਗਏ। ਜਿਨ੍ਹਾਂ ਨੇ ਝੂਠਾ ਨਾਮ ਆਸਰਾ ਲੈ ਕੇ ਆਪਣੇ ਜੀਵਨ ਨੂੰ ਬਣਾਇਆ, ਉਹਨਾਂ ਨੇ ਜੀਵਨ ਨੂੰ ਤੇ ਬਣਾ ਲਿਆ, ਪਰ ਉਸ ਜੀਵਨ ਦੇ ਵਿੱਚੋਂ ਮੇਰੇ ਵਾਹਿਗੁਰੂ ਨੇ ਸੁੱਖ ਖੋਹ ਲਏ। ਪਦਾਰਥ ਨਹੀਂ, ਪਰ ਆਤਮਿਕ ਸੁੱਖ ਨਹੀਂ ਹੈ। ਇਹ ਗੁਰੂ ਦੇ ਨਾਲ ਧੋਖਾ ਕਰਨ ਵਾਲਿਆਂ ਦੀ ਗੱਲ ਹੈ ਪਿਆਰਿਓ, ਜਿਨ੍ਹਾਂ ਨੇ ਗੁਰੂ ਦੇ ਨਾਲ ਧੋਖਾ ਕੀਤਾ, ਗੁਰੂ ਨੂੰ ਤੁੱਛ ਜਾਣ ਕੇ ਕਿ ਗੁਰੂ ਕੁਝ ਨਹੀਂ ਕਰ ਸਕਦੇ, ਪਰ ਜਦੋਂ ਗੁਰੂ ਨੇ ਕਰਨਾ ਨਾ, ਤੇ ਉਦੋਂ ਮਨੁੱਖ ਦੀ ਜ਼ਿੰਦਗੀ ਖਵਾਰ ਹੋ ਕੇ ਰਹਿ ਜਾਂਦੀ ਹੈ।